ਹਾਂਜੀ, ਅੱਜ ਮੈਂ ਤੁਹਾਨੂੰ ਦੱਸੂੰਗੀ ਸੂਟ ਤੋਂ ਮੋਢੇ ਦੇ ਨਾਪ ਲੈਣ ਦਾ ਸਹੀ ਢੰਗ ਆ। ਦੇਖੋ, ਸੂਟ ਦੀ ਬੈਕ ਸਾਈਡ ਕਰ ਲਈ ਆ ਮੈਂ। ਆ ਬੈਕ ਨੈਕ ਹੈ ਇਹਦਾ, ਬੈਕ ਵਾਲੇ ਪਾਸੇ ਤੋਂ ਆਪਾਂ ਦੇਖ ਲੈਣਾ ਹੈ। ਤੀਰੇ ਤੋਂ ਆਪਾਂ ਇੰਚੀ ਟੇਪ ਰੱਖ ਕੇ ਜਿੱਥੇ ਤੱਕ ਆਪਣੀ ਚੈਸਟ ਦੀ ਸਿਲਾਈ ਹੁੰਦੀ ਹੈ, ਉੱਥੇ ਤੱਕ ਆਪਾਂ ਮਿਣ ਲੈਣਾ ਹੈ। ਦੇਖੋ, ਇਹ ਆਪਣਾ ਸਾਢੇ ਸੱਤ ਇੰਚ ਮੋਢਾ ਹੈ। ਤਾਂ ਜਦੋਂ ਆਪਾਂ ਕਮੀਜ਼ ਦੇ ਉੱਤੇ ਦੇਖੋ, ਮੈਂ ਨਿਸ਼ਾਨ ਲਗਾ ਲਏ ਨੇ, ਮੈਂ ਸੱਤ ਇੰਚ ਦੇ ਉੱਤੇ ਮਾਰਕ ਕਰਕੇ ਦੇਖ ਲੈਂਦੀ ਆ, ਫਿਰ ਆਪਾਂ ਇਸ ਨੂੰ ਘੱਟ ਜਾਂ ਵਧਾ ਸਕਦੇ ਹਾਂ। ਜਿਵੇਂ ਸੱਤ ਆ ਤਾਂ ਬਸ ਸਵਾ ਸੱਤ ਵੀ ਕਰ ਸਕਦੇ ਹਾਂ। ਇਹ ਤੋਂ ਬਾਅਦ ਇਹਨਾਂ ਦੀ ਚੈਸਟ ਹੈਗੀ ਹੈ ਸਾਢੇ ਸਤਾਰਾਂ ਇੰਚ, ਮੈਂ ਸਾਢੇ ਸਤਾਰਾਂ ਦੇ ਉੱਤੇ ਮਾਰਕ ਕਰ ਲੈਂਦੀ ਹਾਂ। ਇਹ ਤੋਂ ਬਾਅਦ ਜਿਵੇਂ ਆਪਣੀ ਕਮੀਜ਼ ਦਾ ਮੋਢਾ ਸਾਢੇ ਸੱਤ ਇੰਚ ਸੀਗਾ, ਤਾਂ ਆਪਾਂ ਇੱਥੋਂ ਦੇਖ ਲੈਣਾ ਕਿ ਆਪਣਾ ਸਾਢੇ ਸੱਤ ਇੰਚ ਬਣਦਾ ਹੈ। ਹੁਣ ਆਪਣਾ ਸਾਢੇ ਸੱਤ ਇੰਚ ਮੋਢਾ ਹੈ, ਦੇਖੋ ਸਾਢੇ ਸੱਤ ਇੰਚ ਤੇ ਮੈਂ ਮਾਰਕ ਕਰ ਲਿਆ ਹੈ। ਤੋਂ ਬਾਅਦ ਆਪਾਂ ਹੁਣ ਸਲੀਵ ਦਾ ਦੇਖ ਲੈਂਦੇ ਆ। ਆ ਦੇਖੋ, ਆ ਸਲੀਵ ਰੱਖ ਲਈਆਂ ਨੇ ਮੈਂ। ਤਿੰਨ ਇੰਚ ਦੀ ਆਪਾਂ ਡਾਊਨ ਕਾਟ ਪਾ ਲੈਣੀ ਹੈ ਇੱਥੋਂ ਡਾਊਨ ਮਾਰਕ ਕਰਕੇ। ਇਹ ਤੋਂ ਬਾਅਦ ਜਦ ਆਪਣਾ ਇਹ ਵਾਲਾ ਸਾਢੇ ਸੱਤ ਇੰਚ ਦਾ ਹੈ, ਤਾਂ ਇੱਥੋਂ ਆਪਣਾ ਮੋਢਾ ਸਾਢੇ ਅੱਠ ਇੰਚ ਹੋਵੇਗਾ, ਤਾਂ ਆਪਾਂ ਸਿੱਧਾ ਨਿਸ਼ਾਨ ਉਰੇ ਸਾਢੇ ਅੱਠ ਇੰਚ ਦਾ ਲਗਾ ਲੈਣਾ ਹੈ। ਇੰਚ ਤੱਕ ਆਪਾਂ ਕੋਈ ਵੀ ਨਿਸ਼ਾਨ ਨਹੀਂ ਲਗਾਉਣਾ, ਜੋ ਇੰਨਾ ਕੱਪੜਾ ਬਣਦਾ ਹੈ ਇਹਦਾ ਆਪਾਂ ਸੈਂਟਰ ਕਰ ਲੈਣਾ ਹੈ।